ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਈ ਹਾਂ ਜੀ ਮੈਂ ਛੱਤ ਤੇ। ਅੱਜ ਮੇਰਾ ਛੱਤ ਤੇ ਸਵੇਰ ਦਾ ਦੂਜਾ ਤੀਜਾ ਗੇੜਾ ਆ। ਕਾਫੀ ਵਾਰੀ ਮੈਂ ਛੱਤ ਤੇ ਆਈ ਹਾਂ ਅੱਜ, ਕਿਉਂਕਿ ਕਾਫੀ ਕੰਮ ਕਰਨ ਵਾਲਾ ਸੀ ਛੱਤ ਤੇ। ਤੇ ਵੀਡੀਓ ਵਗੈਰਾ ਮੈਂ ਇੰਨੀ ਜ਼ਿਆਦਾ ਨਹੀਂ ਬਣਾਉਂਦੀ ਹੁੰਦੀ ਰੋਜ਼-ਰੋਜ਼, ਹਨਾ। ਤੇ ਕੱਲ੍ਹ ਮੈਂ ਇੱਕ ਆਰਗੈਨਿਕ ਫਰਟੀਲਾਈਜ਼ਰ ਬਣਾਉਣਾ ਵਾ, ਉਹਦੀ ਮੈਂ ਵੀਡੀਓ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ, ਤੇ ਤਾਂ ਕਿ ਤੁਸੀਂ ਵੀ ਆਪਣੀ ਛੱਤ ਤੇ ਬਿਨਾਂ ਕੈਮੀਕਲ ਤੋਂ ਸਬਜ਼ੀਆਂ ਜਿਹੜੀਆਂ ਵਾ ਉਹ ਉਗਾ ਸਕੋ ਤੇ ਆਪਣੇ ਪਰਿਵਾਰ ਬੱਚਿਆਂ ਨੂੰ ਸਿਹਤਮੰਦ ਬਣਾ ਸਕੋ। ਉਹਦੇ ਵਾਸਤੇ ਆਪਾਂ ਕੱਲ੍ਹ ਦੀ ਵੀਡੀਓ ਜ਼ਰੂਰ ਦੇਖਿਓ ਤੁਸੀਂ। ਉਹਦੇ ਵਿੱਚ ਆਪਾਂ ਕੁਛ ਮੈਂ ਸਮੱਗਰੀ ਲੈ ਕੇ ਆਈ ਹਾਂ, ਤੇ ਉਹ ਇੱਕ ਮੇਰੇ ਕੋਲ ਚੀਜ਼ ਵਿੱਚ ਹੈ ਨਹੀਂ ਸੀਗੀ, ਕਲੀ ਕਲੀ ਨਹੀਂ ਸੀ ਮੇਰੇ ਕੋਲ ਹੈਗੀ, ਉਹ ਮੈਂ ਹਜੇ ਲੈ ਕੇ ਆਉਣੀ ਆ। ਤੇ ਜਿੱਦਾਂ ਹੀ ਉਹ ਆ ਜਾਂਦੀ ਆ, ਫਿਰ ਆਪਾਂ ਆਰਗੈਨਿਕ ਜਿਹੜਾ ਵਾ ਫਰਟੀਲਾਈਜ਼ਰ ਉਹ ਬਣਾਵਾਂਗੇ। ਬਹੁਤ ਵਧੀਆ ਰਹਿੰਦਾ, ਕੋਈ ਫੰਗੀਸਾਈਡ ਦੀ ਤੁਹਾਨੂੰ ਵਰਤਣ ਦੀ ਫਿਰ ਜ਼ਰੂਰਤ ਨਹੀਂ ਪੈਂਦੀ ਕੈਮੀਕਲ ਦੇ ਵਿੱਚ, ਤੇ ਨੀਮਾਟੋਡ ਵਾਸਤੇ ਵੀ ਬਹੁਤ ਵਧੀਆ ਜਿਹੜਾ ਉਹ ਰਹਿੰਦਾ ਵਾ। ਤੇ ਉਹ ਆਪਾਂ ਤੁਹਾਡੇ ਨਾਲ ਕੱਲ੍ਹ ਜਿਹੜਾ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੇ ਅੱਜ ਸਿਰਫ ਆਪਾਂ ਤੁਹਾਨੂੰ ਓਵਰਵਿਊ ਦਿਖਾਣਾ ਵਾ, ਕਿਉਂਕਿ ਅੱਜ ਸਵੇਰ ਦੀ ਜਿਹੜੀ ਨਾ ਬਾਰਿਸ਼ ਨਹੀਂ ਹੋਈ ਹੈਗੀ, ਤੇ ਪ੍ਰਮਾਤਮਾ ਦੀ ਬਹੁਤ ਕਿਰਪਾ ਆ ਅੱਜ ਕਿ ਮੀਂਹ ਹਟ ਗਿਆ ਆ, ਤੇ ਉਮੀਦ ਆ ਵੀ ਅੱਗੇ ਵੀ ਹਟਿਆ ਹੀ ਰਹੂਗਾ। ਇੱਧਰ ਆਪਣੇ ਭਿੰਡੀਆਂ ਜਿਹੜੀਆਂ ਨਵੀਆਂ ਆਪਾਂ ਲਗਾਈਆਂ ਸੀ, ਉਹਨਾਂ ਨੂੰ ਫਲਾਵਰਿੰਗ ਜਿਹੜੀ ਸ਼ੁਰੂ ਹੋ ਗਈ ਆ। ਤੇ ਜੇ ਤੁਸੀਂ ਨਹੀਂ ਲਗਾਈਆਂ ਤਾਂ ਬਿਲਕੁਲ ਹੁਣ ਅੰਤਿਮ ਹੀ ਸਮਾਂ ਚੱਲ ਰਿਹਾ ਆ ਭਿੰਡੀ ਲਗਾਉਣ ਦਾ, ਤੁਸੀਂ ਲਗਾ ਸਕਦੇ ਹੋ। ਇੱਕ ਦੋ ਦਿਨ ਦੇ ਵਿੱਚ ਹੀ ਤੁਸੀਂ ਲਗਾ ਦਿਓ, ਨਹੀਂ ਤਾਂ ਫਿਰ ਜ਼ਿਆਦਾ ਲੇਟ ਹੋ ਜਾਣੀ ਆ, ਕਿਉਂਕਿ ਫਿਰ ਅੱਗੇ ਤੁਹਾਨੂੰ ਵੀ ਪਤਾ ਵੀ ਸਰਦੀ ਜਿਹੜੀ ਸਟਾਰਟ ਹੋ ਜਾਣੀ ਆ। ਤੇ ਵੈਸੇ ਵੀ ਹੁਣ ਟੈਂਪਰੇਚਰ ਜਿਹੜਾ ਕਾਫੀ ਜ਼ਿਆਦਾ ਡਿੱਗਿਆ ਹੋਇਆ ਵਾ, ਤੇ ਭਿੰਡੀਆਂ ਜਿਹੜੀਆਂ ਗਰਮੀ ਦਾ ਹੀ ਇਹ ਸਬਜ਼ੀ ਆ, ਸਰਦੀ ਦੇ ਵਿੱਚ ਜਿਹੜੀ ਇਹ ਨਹੀਂ ਹੁੰਦੀ। ਬੂਟਿਆਂ ਨੇ ਗਰੋਥ ਨਹੀਂ ਲੈਣੀ ਫਿਰ ਛੇਤੀ, ਉੱਗ ਤਾਂ ਚਲੋ ਆਊਗੀ ਜੇ ਤੁਸੀਂ ਠਹਿਰ ਕੇ ਵੀ ਬੀਜਦੇ ਹੋ, ਪਰ ਉਹ ਗੱਲ ਨਹੀਂ ਬਣਨੀ, ਫਿਰ ਲੱਗਣੀਆਂ ਨਹੀਂ ਭਿੰਡੀਆਂ ਤੁਹਾਡੇ। ਤੇ ਹੁਣ ਤੁਸੀਂ ਲਗਾਓਗੇ ਤਾਂ ਬਹੁਤ ਵਧੀਆ ਜਿਹੜੀਆਂ ਭਿੰਡੀਆਂ ਉਹ ਹੋ ਜਾਣੀਆਂ। ਮੈਂ ਵੀ ਇਹਦੇ ਵਿੱਚ ਥੋੜ੍ਹੇ ਬੀਜ ਲਗਾਤੇ ਆ, ਤੇ ਕੁਛ ਆਪਾਂ ਥੱਲੇ ਗਮਲਿਆਂ 'ਚ ਵੀ ਲਗਾ ਕੇ ਰੱਖੇ ਸੀ, ਤੁਹਾਡੇ ਨਾਲ ਵੀਡੀਓ ਵੀ ਆਪਾਂ ਪਾਈ ਸੀਗੀ, ਤੇ ਕੁਛ ਮੈਂ ਇਹਦੇ ਵਿੱਚ ਲਗਾਤੇ। ਪਰ ਇੱਥੇ ਮੀਂਹ ਬਹੁਤ ਪੈ ਗਿਆ ਤਿੰਨ ਚਾਰ ਦਿਨ ਹੀ ਉੱਤੇ, ਪਤਾ ਨਹੀਂ ਹੁਣ ਉੱਗਣ ਜਾਂ ਨਾ ਉੱਗਣ। ਮੈਂ ਲਗਭਗ ਛੇ ਤੋਂ ਸੱਤ ਤਰ੍ਹਾਂ ਭਿੰਡੀਆਂ ਲਗਾਈਆਂ, ਮਤਲਬ ਇਹ ਸਭ ਤੋਂ ਵੱਡੀਆਂ ਇੱਧਰ ਇਹ ਵਾਲੀਆਂ, ਉਸ ਤੋਂ ਛੋਟੀਆਂ ਇਹ ਵਾਲੀਆਂ, ਫਿਰ ਉਸ ਤੋਂ ਛੋਟੀਆਂ ਇਹ ਵਾਲੀਆਂ, ਉਸ ਤੋਂ ਛੋਟੀਆਂ ਇੱਧਰ ਇਹ ਇਹ ਵਾਲੀਆਂ, ਤੇ ਇੱਕ ਹੁਣ ਜਿਹੜੀਆਂ ਆਪਾਂ ਨਵੀਆਂ ਲਗਾਈਆਂ ਉਹ, ਤਾਂ ਕਿ ਆਪਾਂ ਨੂੰ ਅੱਗੇ ਪਿੱਛੇ ਜਿਹੜੀ ਸਬਜ਼ੀ ਆ ਉਹ ਮਿਲਦੀ ਰਵੇ। ਜੇ ਆਪਾਂ ਇੱਕੋ ਵਾਰੀ ਲਗਾ ਦਾਂਗੇ ਤੇ ਫਿਰ ਲਗਭਗ ਦੋ ਕੁ ਮਹੀਨੇ ਭਿੰਡੀਆਂ ਲੱਥਣ ਤੋਂ ਬਾਅਦ ਨਾ ਫਿਰ ਭਿੰਡੀਆਂ ਜਿਹੜੀਆਂ ਉਹ ਘੱਟ ਹੋ ਜਾਂਦੀਆਂ ਜਾਂ ਖਤਮ ਹੋ ਜਾਂਦੀਆਂ ਆ। ਤੇ ਇੱਧਰ ਮੈਂ ਤੁਹਾਨੂੰ ਦਿਖਾਉਣੀ ਇੱਕ ਅੱਕ ਦਾ ਬੂਟਾ। ਦੇਖੋ ਤੁਸੀਂ, ਅੱਕ ਵੀ ਮੈਂ ਲਗਾਇਆ, ਛੱਤ ਤੇ ਹੀ ਮੈਂ ਲਗਾ ਲਿਆ ਹੁਣ। ਵੈਸੇ ਮੈਂ ਜ਼ਮੀਨ ਤੇ ਤਾਂ ਕਾਫੀ ਲਗਾਏ ਹੋਏ ਬੂਟੇ। ਇਹ ਵੀ ਜਿਹੜਾ ਵਾ ਇੱਕ ਆਰਗੈਨਿਕ, ਤੁਸੀਂ ਇਹਨੂੰ ਕੈਮੀਕਲ ਦੇ ਤੌਰ ਤੇ ਵਰਤ ਸਕਦੇ ਹੋ। ਇਹਦੀ ਆਪਾਂ ਕੱਲ੍ਹ ਨੂੰ ਜਿਹੜੀ ਦੱਸਦੀ ਵੀ ਮੈਂ ਤੁਹਾਨੂੰ ਬਣਾਉਣੀ ਆ ਆਪਾਂ।
ਔਰਗੈਨਿਕ ਜਿਹੜਾ ਫਰਟੀਲਾਈਜ਼ਰ ਬਣਾਉਣਾ, ਉਹਦੇ ਵਿੱਚ ਇਹ ਵੀ ਪੈਂਦਾ ਆ। ਪਰ ਮੈਂ ਜ਼ਮੀਨ ਤੋਂ ਤੋੜ ਕੇ ਲਿਆਉਂਗੀ, ਉੱਥੇ ਮੈਂ ਕਾਫੀ ਸਾਰਾ ਲਗਾਇਆ ਹੋਇਆ। ਇਹ ਮੈਂ ਵੈਸੇ ਛੱਤ 'ਤੇ ਲਗਾਤਾ ਵੀ ਥੋੜ੍ਹਾ ਬਾਹਲਾ ਕਈ ਵਾਰੀ ਆਪਾਂ ਨੂੰ ਇੱਕਦਮ ਵਰਤਣ ਦੀ ਜ਼ਰੂਰਤ ਹੋਵੇ ਨਾ, ਫਿਰ ਆਪਾਂ ਇੱਥੋਂ ਹੀ ਤੋੜ ਲੈਂਦੇ ਹਾਂ। ਅਤੇ ਬਾਹਰੋਂ ਮੈਨੂੰ ਥੋੜ੍ਹਾ ਦੂਰੋਂ ਲੈਣ ਜਾਣਾ ਪੈਂਦਾ ਵਾ, ਅਤੇ ਉਹ ਫਿਰ ਮੈਂ ਸਕੂਟਰੀ 'ਤੇ ਜਾ ਕੇ ਲਿਆਉਂਦੀ ਹੁੰਦੀ ਤੋੜ ਕੇ। ਅਤੇ ਹੋਰ ਸਬਜ਼ੀਆਂ ਵਿੱਚ ਜੇ ਤੁਸੀਂ ਕੁਛ ਲਗਾਉਣਾ ਆ, ਤੁਸੀਂ ਮਿਰਚ ਲਗਾ ਦਿਓ। ਮਿਰਚ ਵੀ ਇਸ ਹਰ ਇੱਕ ਮੌਸਮ 'ਚ ਹੋ ਜਾਂਦੀ ਆ, ਪਰ ਜੇ ਤੁਹਾਡੇ ਕੋਲ ਪੁਰਾਣੇ ਬੂਟੇ ਹੈਗੇ ਆ ਨਾ ਮਿਰਚ ਦੇ, ਤੁਸੀਂ ਇਸ ਤਰ੍ਹਾਂ ਮਿਰਚ ਦੇ ਬੂਟੇ ਵੱਢੋ ਨਾ, ਇੱਕ ਦੋ ਬੂਟੇ ਤੁਸੀਂ ਜ਼ਰੂਰ ਛੱਡ ਦਿਓ। ਮੈਂ ਆਹ ਇੱਕ ਬੂਟਾ ਛੱਡਿਆ ਤੇ ਤੁਸੀਂ ਦੇਖੋ ਇਹ ਕਿੱਡਾ ਬੂਟਾ ਆ, ਪੰਜਾਂ ਛੇਆਂ ਬੂਟਿਆਂ ਜਿੱਡਾ ਇਕੱਲਾ ਹੀ ਆ ਇਹ। ਤੇ ਇਹਨੂੰ ਮਿਰਚ ਵੀ ਤੁਸੀਂ ਦੇਖੋ ਕਿੰਨੀ ਲੱਗੀ ਹੋਈ ਆ, ਟੁੱਟ ਟੁੱਟ ਕੇ ਨਾ ਇਸ ਤਰ੍ਹਾਂ ਥੱਲੇ ਡਿੱਗਣ ਲੱਗ ਗਈ। ਤੋੜੀਆਂ ਮੈਂ ਇਸ ਕਰਕੇ ਨਹੀਂ ਹੈਗੀਆਂ, ਅੱਗੇ ਮੈਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕੀਤੀ ਸੀ, ਆਪਾਂ ਮੋਟੀ ਮਿਰਚ ਤੋੜ ਕੇ ਲਗਾਏ ਸੀਗੇ ਤੇ ਉਹ ਬਾਰਿਸ਼ ਹੋਣ ਕਰਕੇ ਨਾ ਉਹ ਕੋਈ ਵੀ ਮਿਰਚ ਜਿਹੜੀ ਸੁੱਕੀ ਨਹੀਂ। ਤੇ ਜੇ ਮੈਂ ਨਾ ਤੋੜਦੀ ਨਾ ਤੇ ਇਸ ਤਰ੍ਹਾਂ ਨਾਲ ਲੱਗੀਆਂ ਰਹਿਣੀਆਂ ਸੀ, ਸਮਾਂ ਤਾਂ ਸਹੀ ਰਹਿਣੀਆਂ ਸੀਗੀਆਂ ਤੇ ਖਰਾਬ ਨਹੀਂ ਸੀ ਹੋਣੀਆਂ, ਪਰ ਉਹ ਥੱਲੇ ਪਾਣੀ ਤੇ ਨਮੀ ਦੇ ਨਾਲ ਨਾ ਜਿਹੜੀਆਂ ਸਾਰੀਆਂ ਹੀ ਗਲ ਗਈਆਂ। ਚਿੜੀ ਦੇਖੋ ਕਿੰਨੀ ਸੋਹਣੀ, ਛੋਟਾ ਜਿਹਾ ਬੱਚਾ ਆ ਚਿੜੀ ਦਾ। ਤੇ ਇੱਧਰ ਆਪਣੇ ਲਾਲ ਭਿੰਡੀ, ਸੁਹਾਂਜਣਾ, ਸੁਹਾਂਜਣਾ ਵੀ ਤੁਸੀਂ ਛੱਤ 'ਤੇ ਜ਼ਰੂਰ ਲਗਾ ਕੇ ਰੱਖੋ ਇੱਕ, ਇਹ ਵੀ ਇੱਕ ਬਹੁਤ ਵਧੀਆ ਜਿਹੜਾ ਫਰਟੀਲਾਈਜ਼ਰ ਤੇ ਔਰਗੈਨਿਕ, ਇਹਨੂੰ ਤੁਸੀਂ ਇੱਕ ਮਤਲਬ ਕਿ ਕੀ ਕਹਿ ਸਕਦੇ ਆਪਾਂ, ਤਾਕਤ ਦੇ ਬੂਟਿਆਂ ਨੂੰ ਦੇਣ ਵਾਸਤੇ ਵੀ ਇਹਨੂੰ ਤੁਸੀਂ ਵਰਤ ਸਕਦੇ ਹੋ। ਬਹੁਤ ਸਾਰੇ ਜਿਹੜੇ ਨਿਊਟ੍ਰੀਸ਼ਨ ਦੇ ਤੱਤ ਇਹਦੇ ਵਿੱਚ ਹੁੰਦੇ ਆ। ਤੁਸੀਂ ਵੀ ਇਹਦੀ ਗ੍ਰੀਨ ਟੀ ਬਣਾ ਕੇ ਜ਼ਰੂਰ ਪੀਓ। ਜੇ ਤੁਸੀਂ ਗ੍ਰੀਨ ਟੀ ਨਹੀਂ ਪੀਣਾ ਚਾਹੁੰਦੇ ਤਾਂ ਇਸ ਤਰ੍ਹਾਂ ਤੁਸੀਂ ਇਹਦੇ ਪੰਜ ਛੇ ਪੱਤੇ ਤੋੜੋ ਤੇ ਖਾ ਲਓ, ਤੇ ਕਾਫੀ ਤਰ੍ਹਾਂ ਦਾ ਜਿਹੜਾ ਨਿਊਟ੍ਰੀਸ਼ਨ ਆ ਇਹ ਪੂਰਾ ਕਰਦਾ ਹੈ ਸੁਹਾਂਜਣਾ। ਜ਼ਿਆਦਾ ਜਾਣਕਾਰੀ ਲਈ ਤੁਸੀਂ ਗੂਗਲ ਕਰ ਸਕਦੇ ਹੋ ਇਹਦੇ ਬਾਰੇ। ਇਸ ਤਰ੍ਹਾਂ ਦੇ ਪੱਤੇ ਹੁੰਦੇ ਆ ਇਹਦੇ। ਇਹ ਬੀਜ ਆਮ ਤੌਰ 'ਤੇ ਵੈਸੇ ਨਹੀਂ ਮਿਲਦੇ ਹੈਗੇ, ਮੈਂ ਤਾਂ ਔਨਲਾਈਨ ਹੀ ਮੰਗਾਏ ਸੀਗੇ, ਕਿਉਂਕਿ ਇਹ ਸੁਹਾਂਜਣਾ ਨਾ ਦੋ ਤਰ੍ਹਾਂ ਦਾ ਹੁੰਦਾ। ਇੱਕ ਵਾਲਾ ਹੁੰਦਾ ਮਿੱਠੀਆਂ ਫਲੀਆਂ ਹੁੰਦੀਆਂ ਉਹਦੀਆਂ, ਮਤਲਬ ਆਪਾਂ ਸਬਜ਼ੀ ਨੂੰ ਵਰਤ ਸਕਦੇ ਹਾਂ। ਇੱਕ ਜਿਹੜਾ ਦੇਸੀ ਸੁਹਾਂਜਣਾ ਹੁੰਦਾ ਆ, ਉਹਦੀਆਂ ਫਲੀਆਂ ਦੇ ਵਿੱਚ ਜਿਹੜੀ ਕਾਫੀ ਨਾ ਕਸੈਲ ਹੁੰਦੀ ਆ, ਉਹ ਖਾਣ ਨੂੰ ਮੈਨੂੰ ਤਾਂ ਵਧੀਆ ਨਹੀਂ ਲੱਗਦੀਆਂ। ਜੇ ਤੁਹਾਨੂੰ ਇਹ ਵਾਲਾ ਸੁਹਾਂਜਣਾ ਮਿਲਦਾ ਜਿਹੜਾ ਥੋੜ੍ਹਾ ਖਾਣ ਦੇ, ਮਤਲਬ ਫਲੀਆਂ ਵੀ ਖਾਣ ਵਜੋਂ ਵਰਤੀਆਂ ਜਾਣ, ਤਾਂ ਤੁਸੀਂ ਉਹੀ ਲਾਓ ਜੇ ਤੁਹਾਨੂੰ ਉਹਦਾ ਬੀਜ ਮਿਲ ਜਾਂਦਾ ਔਰਗੈਨਿਕ। ਤੁਸੀਂ ਕਿਤੇ ਵੀ ਬੀਜ ਮੰਗਵਾ ਸਕਦੇ ਹੋ, ਐਮਾਜ਼ੋਨ ਤੋਂ, ਫਲਿੱਪਕਾਰਟ ਤੋਂ, ਮਤਲਬ ਕਿਤੇ ਵੀ ਮੰਗਵਾ ਲਓ ਤੁਸੀਂ, ਇਹਦੇ ਬੀਜ ਮਿਲ ਜਾਂਦੇ ਆ। ਮੈਂ ਵੀ ਔਨਲਾਈਨ ਹੀ ਮੰਗਵਾਏ ਸੀਗੇ। ਇੱਧਰ ਇਹ ਪਤਾ ਨਹੀਂ ਫਲੀਆਂ ਦੀ ਕਿਹੜੀ ਵੈਰਾਈਟੀ ਆ, ਇਹ ਵੀ ਇਸ ਤਰ੍ਹਾਂ ਲੱਗਣੀਆਂ ਸ਼ੁਰੂ ਹੋ ਗਈਆਂ, ਪਰ ਇਹਦੇ ਬੂਟੇ ਬਹੁਤ ਛੋਟੇ ਛੋਟੇ ਹੀ ਰਹਿ ਗਏ ਆ, ਮਤਲਬ ਵੇਲ ਵਾਲੀਆਂ ਨਹੀਂ ਹੋਈਆਂ ਇਹ। ਇੱਕ ਮੈਂ ਇੱਧਰ ਇਹ ਵੀ ਫਲੀ ਲਗਾਈ ਹੋਈ ਆ ਲਾਲ ਰੰਗ ਦੀ, ਇਹਨੂੰ ਵੀ ਹਜੇ ਲੱਗਣੀਆਂ ਜਿਹੜੀਆਂ ਸ਼ੁਰੂ ਨਹੀਂ ਹੋਈਆਂ, ਕਿਉਂਕਿ ਇਹ ਕਾਫੀ ਵੱਡੀ ਵੇਲ ਹੋ ਜਾਵੇ ਤੇ ਜਵਾ ਕੇ ਨਵੰਬਰ ਦੇ ਵਿੱਚ ਲੱਗਦੀਆਂ ਹੁੰਦੀਆਂ ਇਹਨੂੰ ਫਲੀਆਂ। ਇੱਧਰ ਕੁਛ ਕਰੇਲੇ ਆ, ਕਰੇਲੇ ਵੀ ਮੀਂਹ ਦਾ ਕਰਕੇ ਬਿਲਕੁਲ ਨਹੀਂ ਲੱਗ ਰਹੇ ਹੈਗੇ ਹੁਣ, ਛੋਟੇ ਛੋਟੇ ਲੱਗੇ ਆ ਹੁਣ, ਉਹ ਵੀ ਜੇ ਬਾਰਿਸ਼ ਹਟੂਗੀ ਤਾਂ ਸ਼ਾਇਦ ਲੱਗ ਆਉਣ, ਨਹੀਂ ਤਾਂ ਇਸ ਤਰ੍ਹਾਂ ਲੱਗ ਕੇ ਤੇ ਨਾਲ ਹੀ ਕਾਣੇ ਹੋ ਜਾਂਦੇ ਆ।
ਇੱਧਰ ਜਿਹੜੇ ਆਪਣੇ ਆਪ ਉੱਗੇ ਸੀ ਉਹਨਾਂ ਨੂੰ ਤੁਸੀਂ ਦੇਖੋ, ਇੱਕ ਕਰੇਲਾ ਜਿਹੜਾ ਉਹ ਲੱਗਿਆ ਆ ਇੱਧਰ, ਹੋਰ ਵੀ ਲੱਗੇ ਹੋਏ ਕਾਫੀ। ਇਹਦਾ ਮਤਲਬ ਕਿ ਇਹ ਦੇਸੀ ਬੀਜ ਆ। ਆਹ ਦੇਖੋ, ਦੇਸੀ ਬੀਜ ਆ ਇਹ। ਇਹੀ ਕਰੇਲੇ ਦੁਬਾਰਾ ਆਪਣੇ ਆਪ ਹੀ ਉੱਗ ਆਉਂਦੇ, ਆਪਣੇ ਆਪ ਹੀ ਡਿੱਗ ਜਾਂਦੇ ਆ ਤੇ ਫਿਰ ਆਪਣੇ ਆਪ ਫਿਰ ਲੱਗਿਆ ਇਹ ਦੁਬਾਰਾ। ਇਹ ਫਲੀ ਇੱਕ ਪੱਕ ਗਈ ਆ, ਇਹਨੂੰ ਆਪਾਂ ਫਿਰ ਦੁਬਾਰਾ ਬੀਜ ਦੇਵਾਂਗੇ ਹੁਣ। ਇਸੇ ਤਰ੍ਹਾਂ ਜੇ ਕੋਈ ਤੁਸੀਂ ਕੋਈ ਸਬਜ਼ੀਆਂ ਘਰੇ ਲਗਾਈਆਂ ਹੋਈਆਂ, ਉਹਦੀਆਂ ਇੱਕ ਦੋ ਫਲੀਆਂ ਪਕਾ ਲਓ, ਉਹਨਾਂ ਨੂੰ ਦੁਬਾਰਾ ਫਿਰ ਤੁਸੀਂ ਲਗਾ ਦਿਓ। ਅੱਗੇ ਪਿੱਛੇ ਇਸ ਤਰ੍ਹਾਂ ਲਗਾਈ ਜੋ, ਲਗਭਗ ਨਵੰਬਰ ਦਸੰਬਰ ਤੱਕ ਤੁਸੀਂ ਫਲੀਆਂ ਲਗਾ ਸਕਦੇ ਹੋ। ਹੁਣ ਅਕਤੂਬਰ ਦੇ ਵਿੱਚ ਪੋਲ ਬੀਨਜ਼, ਜੇ ਤੁਹਾਨੂੰ ਬੀਜ ਮਿਲਦਾ ਨਾ ਪੋਲ ਬੀਨਜ਼ ਦਾ, ਉਹ ਜ਼ਰੂਰ ਲਗਾਓ ਤੁਸੀਂ। ਮਤਲਬ ਕਾਫੀ ਲੰਬੀਆਂ ਲੰਬੀਆਂ ਉਹਦੀਆਂ ਫਰਾਂਸ ਬੀਨ ਦੀਆਂ ਫਲੀਆਂ ਵਾਂਗੂ ਹੀ ਹੁੰਦੀਆਂ ਸੇਮ ਪੋਲ ਬੀਨਜ਼। ਤੁਸੀਂ ਕੱਢ ਲਿਓ ਐਮਾਜ਼ੋਨ 'ਤੇ, ਜੇ ਉਹ ਤੁਹਾਨੂੰ ਮਿਲਦਾ ਤਾਂ ਉਹਦਾ ਬੀਜ ਤੁਸੀਂ ਜ਼ਰੂਰ ਲਗਾਓ। ਕਿੰਨੀ ਸੋਹਣੀ ਅੱਜ ਹਵਾ ਚੱਲ ਰਹੀ ਹੈ, ਬਹੁਤ ਵਧੀਆ, ਤੇ ਧੁੱਪ ਵੀ ਬਹੁਤ ਵਧੀਆ ਲੱਗੀ ਹੋਈ ਆ। ਤੇ ਆਪਣੀ ਹਲਦੀ ਦੀ ਜਿਹੜੀ ਫਸਲ ਆ ਉਹ ਵੀ ਬਿਲਕੁਲ ਲਹਿਰਾਉਂਦੀ ਹੋਈ, ਕਿਉਂਕਿ ਮੌਸਮ ਵਧੀਆ ਹੋਵੇ ਤਾਂ ਜਿਹੜੇ ਆਪਣੇ ਆ ਬੂਟੇ ਆ ਉਹ ਵੀ ਬਹੁਤ ਖੁਸ਼ ਰਹਿੰਦੇ ਆ। ਨਾ ਗਰਮੀ ਆ ਨਾ ਸਰਦੀ ਆ ਹੁਣ ਮੌਸਮ ਦੇ ਵਿੱਚ, ਇਸ ਕਰਕੇ ਇਹ ਵੀ ਖੁਸ਼ ਆ ਇਸ ਟਾਈਮ। ਅੱਜ ਦੀ ਵੀਡੀਓ ਆਪਾਂ ਇੱਥੇ ਤੱਕ ਹੀ ਰੱਖਦੇ ਆ ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਓਵਰਵਿਊ ਵੀਡੀਓ ਦਾ ਵਧੀਆ ਲੱਗਾ ਹੋਊਗਾ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ, ਜਿਉਂਦੇ ਵਸਦੇ ਰਹੋ।